ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਠੀਕ ਹੈ ਜੀ, ਵੀਰ ਗੁਰਵੰਤ ਸਿੰਘ ਹੋਰਾਂ ਦੇ ਕੋਲੇ ਆਏ ਆ ਦੋਸਤੋ। ਅਮਰਕੋਟ ਤਕਰੀਬਨ ਕੋਈ ਦੋ ਕਿਲੋਮੀਟਰ ਦੀ ਦੂਰੀ ਹੈਗੀ ਆ ਦੋਸਤੋ। ਇਸ ਘਰੋਂ ਆਪਾਂ ਪਹਿਲਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ ਤੇ ਅੱਜ ਤੁਹਾਨੂੰ ਟੋਟਲ ਜਿਹੜੇ ਪੰਜ ਨਗ ਦਿਖਾ ਦੇਣੇ ਆ। ਚਾਰ ਨਗ ਜਿਹੜੇ ਬਿਲਕੁਲ ਤਾਜ਼ੇ ਸੂਏ ਸਵਾਏ ਆ, ਇੱਕ ਮੱਝ ਬਿਲਕੁਲ ਗੱਭਣ ਦਿਖਾ ਦਾਂਗੇ। ਠੀਕ ਹੈ ਜੀ, ਤੇ ਤਿੰਨ ਵਹਿੜਾਂ, ਤਿੰਨ ਜਿਹੜੀਆਂ ਮੱਝਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਡਿਟੇਲ ਕੱਲੇ ਕੱਲੇ ਪਸ਼ੂ ਦੀ, ਕੱਲੇ ਕੱਲੇ ਐਨੀਮਲ ਦੀ ਆਪਾਂ ਦੋਸਤੋ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਇਹਨਾਂ ਪਸ਼ੂਆਂ ਦੀ ਤੁਹਾਨੂੰ ਜਿਹੜੀ ਮਿਲ ਸਕੇ। ਦੋ ਮੱਝਾਂ ਜਿਹੜੀਆਂ ਦੋਸਤੋ ਨੀਲੀ ਦੇ ਪੱਖ ਦੀਆਂ ਆਪਾਂ ਤੁਹਾਨੂੰ ਦਿਖਾ ਦਾਂਗੇ ਤੇ ਦੋ ਮੋਹਰਾ ਦੇ ਵਿੱਚ ਝੋਟੀਆਂ ਆਉਂਦੀਆਂ ਨੇ। ਠੀਕ ਆ ਜੀ, ਉਹ ਦਿਖਾ ਦਾਂਗੇ ਤੇ ਇੱਕ ਲਾਸਟ ਦੇ ਵਿੱਚ ਤੁਹਾਨੂੰ ਵਹਿੜ ਦਿਖਾ ਦਾਂਗੇ। ਤੇ ਪੱਚੀ ਸਤੰਬਰ ਨੂੰ ਦੋਸਤੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਦੋਸਤੋ ਸਾਢੇ ਕੁ ਚਾਰ, ਚਾਰ ਕੁ ਵਜੇ ਦਾ ਵਜੇ ਦਾ ਜਿਹੜਾ ਸਮਾਂ ਹੈਗਾ। ਠੀਕ ਹੈ ਜੀ, ਕੱਲ੍ਹ ਨੂੰ ਛੱਬੀ ਸਤੰਬਰ ਨੂੰ ਮਾਰਨਿੰਗ ਛੇ ਵਜੇ ਜਿਹੜੀ ਵੀਡੀਓ ਦੋਸਤੋ ਆਪਾਂ ਅਪਲੋਡ ਕਰ ਦਿਆਂਗੇ। ਠੀਕ ਆ, ਆਓ ਕਰਦੇ ਹਾਂ ਗੱਲਬਾਤ ਵੀਰ ਗੁਰਵੰਤ ਦੇ ਨਾਲ, ਪੁੱਛ ਲੈਂਦੇ ਹਾਂ ਦੋਸਤੋ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਸਭ ਠੀਕ ਠਾਕ ਆ?
ਸਤਿ ਸ੍ਰੀ ਸਤਿ ਸ੍ਰੀ ਅਕਾਲ ਵੀਰੇ, ਹੋਰ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਗੁਰਵੰਤ ਵੀਰੇ, ਤੇ ਹੋਰ ਵਧੀਆ ਚੱਲੀ ਜਾਂਦਾ ਸਰਕਲ ਵਪਾਰ ਦਾ?
ਹਾਂਜੀ, ਵਧੀਆ ਚੱਲੀ ਜਾਂਦਾ ਕਾਰੋਬਾਰ ਜੀ।
ਚਲੋ ਠੀਕ ਆ। ਤੇ ਗੁਰਵੰਤ ਵੀਰੇ, ਅੱਜ ਪਸ਼ੂ ਕਿੰਨੇ ਵਿਕਾਊ ਟੋਟਲ? ਪੰਜ ਨਗ ਨੇ।
ਆਪਣੇ ਕੋਲ ਪੰਜ ਆ ਵੀਰ ਜੀ, ਦੋ ਮਹੀਂ ਨੀਲੀ ਆ ਤੇ ਦੋ ਮੋਹਰਾ ਆ ਤੇ ਇੱਕ ਵਹਿੜ ਆ ਦੂਜੇ ਸੂਏ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਹਾਂ, ਤਿੰਨ ਮੱਝਾਂ ਸੂਈਆਂ, ਇੱਕ ਮੱਝ ਗੱਭਣ ਆ ਤੇ ਵਹਿੜ ਸੂਈ।
ਇੱਕ ਵਹਿੜ ਆ ਦੋਸਤੋ ਦੂਜੇ ਸੂਬੇ ਦੇ ਵਿੱਚ। ਹਾਂ ਠੀਕ ਹੈ ਭਰਾ, ਠੀਕ ਹੈ। ਗੁਰਵੰਤ ਭਾਈ, ਪਹਿਲੇ ਨੰਬਰ ਤੋਂ ਆਪਾਂ ਸਟਾਰਟ ਜਿਹੜੀ ਮੱਝਾਂ ਦੀ ਜਾਣਕਾਰੀ ਕਰ ਦਈਏ।
ਹਾਂਜੀ,
ਪਹਿਲੇ ਨੰਬਰ ਤੋਂ ਦੋਸਤੋ ਇੱਕ ਨੀਲੀ ਦੇ ਪੱਖ ਦੀ ਤੁਹਾਨੂੰ ਆਹ ਜਿਹੜੀ ਝੋਟੀ ਆ, ਮੱਝ ਆ, ਇਹ ਦਿਖਾ ਦਿੰਦੇ ਆ।
ਤੇ ਜੇ ਤੀਜਾ ਸੂਆ ਸੂਈ ਵੀਰ ਜੀ।
ਗੁਰਵੰਤ, ਸੂਆ ਵੀਰ ਕਿੰਨਵਾਂ ਸੂਈ ਆ? ਤੀਜਾ ਸੂਆ ਸੂਈ ਆ, ਟੇਢੇ ਕੱਟ ਦੇ ਵਿੱਚ।
ਹਾਂਜੀ ਹਾਂਜੀ।
ਲਓ ਜੀ, ਨੀਲੀ ਦੀ ਜਿਹੜੀ ਆ ਦੋਸਤੋ ਪਿਓਰ ਮੱਝ ਆ। ਠੀਕ ਆ, ਤੀਜਾ ਸੂਆ ਸੂਈ ਆ।
ਆ ਨੀਲੀ ਅੱਜ ਛੇਵਾਂ ਦਿਨ ਹੈ ਵੀਰ ਜੀ।
ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਗੁਰਵੰਤ? ਛੇਵਾਂ ਦਿਨ ਅੱਜ।
ਹਾਂਜੀ, ਨੀਲੀ ਦਾ ਕੱਟਾ ਮਗਰ।
ਠੀਕ ਆ ਜੀ, ਤੇ ਮਗਰ ਨੀਲੀ ਦਾ ਹੀ ਕੱਟਾ ਪਾਤਾ। ਠੀਕ ਆ, ਟੇਢੇ ਕੱਟ ਦੇ ਵਿੱਚ ਆ ਦੋਸਤੋ, ਵੇਖ ਸਕਦੇ ਤੁਸੀਂ, ਡਿੰਗਾ ਚੀਰ ਆ। ਠੀਕ ਆ, ਅੱਖਾਂ ਬਿੱਲੀਆਂ ਨੇ, ਅੱਖਾਂ ਦੇ ਵਿੱਚ ਜਵਾਬ ਤੇ ਸਿੰਗ ਸੁੰਗ ਬਿਲਕੁਲ ਕੁੰਡਾ ਤੇ ਮਗਰਲੇ ਪੈਰ ਜਿਹੜੇ ਆ ਦੋਸਤੋ ਧੋਤੇ ਤੁਹਾਨੂੰ ਨਜ਼ਰ ਆ ਜਾਣਗੇ, ਜਵਾਬ ਜਿਹੜੇ ਮਗਰਲੇ ਪੈਰਾਂ ਤੇ। ਠੀਕ ਆ, ਤੇ ਗੁਰਵੰਤ ਅੱਜ ਵੀਰੇ ਘੱਟੋ ਘੱਟ ਵੀ ਛੇਆਂ ਦਿਨਾਂ ਦੇ ਵਿੱਚ ਕਿੰਨਾ ਜਿਹੜਾ ਦੁੱਧ, ਮਤਲਬ ਕਿ ਦੁੱਧ ਤੇ ਆ ਗਈ ਆ ਬੌਲੇ ਤੋਂ ਬਾਹਰ ਹੋਣਾ ਕਿ
ਹਾਂਜੀ ਵੀਰ ਜੀ, ਹੁਣ ਇਸ ਟਾਈਮ ਤੇ ਇਹਦੇ ਥੱਲੇ ਗਿਆਰਾਂ ਕਿਲੋ ਤਿਆਰ ਆ ਜਿਹੜਾ ਦੁੱਧ।
ਗਿਆਰਾਂ ਕਿਲੋ ਵੀ ਨੈਟ ਜਿਹੜਾ?
ਹਾਂਜੀ ਹਾਂਜੀ, ਜਿਹੜਾ ਆਪਾਂ ਤੋਲ ਲੈਣਾ।
ਠੀਕ ਹੈ ਜੀ, ਗਿਆਰਾਂ ਕਿਲੋ ਜਿਹੜਾ ਦੋਸਤੋ ਨੈਟ ਜਿਹੜਾ ਹਾਜ਼ਰ ਦੁੱਧ ਆ ਅੱਜ ਛੇਵੇਂ ਦਿਨ ਦੇ ਵਿੱਚ। ਠੀਕ ਆ, ਸੋ ਅਡਰ ਕੁਆਲਿਟੀ ਇੱਕ ਵਾਰੀ ਵੇਖ ਕੇ ਜ਼ਰੂਰ ਚੈੱਕ ਕਰੋ। ਵੇਨ ਜਿਹੜੀਆਂ ਦੋਹਾਂ ਪਾਸੇ ਮਿਲਕ ਵੇਨ ਆਪਾਂ ਕਹਿ ਦਿੰਦੇ ਵੀ ਮੋਟੀਆਂ ਜਿਹੜੀਆਂ ਦੋ- ਦੋਸਤੋ ਨਾੜਾਂ ਜਿਹੜੀਆਂ ਉਹ ਤੁਹਾਨੂੰ ਦਿਖਾਈ ਦੇਣਗੀਆਂ। ਤੇ ਆਹ ਜਿਹੜਾ ਬੈਕ ਸਾਈਡ ਤੋਂ ਅਡਰ ਕੁਆਲਿਟੀ। ਠੀਕ ਹੈ ਜੀ, ਤੇ ਮਾਰਨਿੰਗ ਗੁਰਵੰਤ ਸਵੇਰ ਚਵਾਈ ਕਿੰਨੇ ਕੁ ਵਜੇ ਦੀ ਸੀ?
ਛੇ ਵਜੇ ਦੀ ਵੀਰ ਜੀ ਸਵੇਰ ਦੀ ਚਵਾਈ ਆਪਣੀ।
ਛੇ ਵਜੇ ਦੀ ਜਿਹੜੀ ਆ ਦੋਸਤੋ ਮਾਰਨਿੰਗ ਚਵਾਈ ਸੀਗੀ। ਤੇ ਖੋਲ ਕੇ ਦਿਖਾਈਏ ਜੀ, ਛੇ ਵਜੇ ਦੀ ਮਾਰਨਿੰਗ ਚਵਾਈ ਆ ਦੋਸਤੋ। ਟਾਈਮ ਤੋਂ ਟਾਈਮ ਤੁਸੀਂ ਚਵਾਈ ਕਰ ਸਕਦੇ ਜੇ, ਦੋ ਟਾਈਮ ਚੋਲੋ, ਕੋਈ ਤਿੰਨ ਟਾਈਮ ਚੋਲੋ। ਠੀਕ ਆ ਜੀ, ਤੇ ਹਾਈਟ ਦੀ ਗੱਲ ਕਰ ਲਈਏ ਮੇਨ ਤੇ ਫੁੱਲ ਵੱਡੀ ਹਾਈਟ ਆ। ਕੱਦ ਵੇਖੋ ਮੱਝ ਦਾ, ਕੱਦ ਪੂਰਾ ਜਿਹੜਾ ਪ੍ਰੋਪਰ ਦੋਸਤੋ ਫੁੱਲ ਵੱਡਾ। ਠੀਕ ਆ, ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਚਵਾਈ ਗੁਰਵੰਤ ਚੰਗੀ ਏ।
ਹਾਂਜੀ, ਚਵਾਈ ਵੀਰ ਜੀ ਵਧੀਆ, ਕੱਦ ਵੀ ਇੱਕ ਵੱਡਾ ਕਹਿ ਦੇਣਾ, ਇੱਕ ਬੇਲ ਬੂਲ ਪੂਰੀ ਫੁੱਲ ਆ ਜੀ।
ਆ ਵੇਲ ਵੇਖੋ ਜੀ, ਲੰਬਾਈ ਵੇਖੋ, ਠੀਕ ਆ।
ਹਾਂਜੀ,
ਵੇਲ ਦੀ ਵੀ ਪੂਰੀ ਐਕਸਟਰਾ ਆਰਡੀਨਰੀ ਆ, ਵੇਲ ਵੀ ਚੰਗੀ ਸਪੈਸ਼ਲ ਖਾਸ, ਤੇ ਉਚਾਈ ਕੱਦ ਕਾਠ ਵੀ ਪੂਰਾ, ਠੀਕ ਆ ਜੀ। ਵੀ ਕਿਸੇ ਪਾਸਿਓਂ ਵੀ ਆਪਾਂ ਕਹਿ ਦਈਏ ਦੋਸਤੋ ਵੀ ਖੁੰਝੀ ਨਹੀਂ ਗੀ ਮੱਝ, ਠੀਕ ਆ। ਬਾਕੀ ਚਵਾਈ ਇੱਕ ਨੰਬਰ ਆ, ਗਿਆਰਾਂ ਕਿਲੋ ਦੁੱਧ ਜਿਹੜਾ ਅੱਜ ਛੇਵੇਂ ਸੱਤਵੇਂ ਛੇਵੇਂ ਸੱਤਵੇਂ ਦਿਨ ਦੇ ਵਿੱਚ ਬਿਲਕੁਲ ਹਾਜ਼ਰ, ਠੀਕ ਆ। ਪਤਲੇ ਪਿੰਡੇ ਦੀ ਆ ਤੇ ਦਿੱਖ ਬਹੁਤ ਜ਼ਿਆਦਾ ਸੋਹਣੀ ਆ। ਜਿੱਦਾਂ ਕਿ ਬਹੁਤ ਵੀਰ ਡਿਮਾਂਡ ਕਰਦੇ ਆ ਵੀ niliravi ਦੇ ਵਿੱਚ ਟੇਢਾ ਜਾਂ ਡਿੰਗਾ ਕੱਟ ਹੋਵੇ ਦੋਸਤੋ ਤੇ ਪਸ਼ੂ ਖਰੀਦਣਾ ਚਾਹੁੰਦੇ ਆ, ਉਹਨਾਂ ਵੀਰਾਂ ਲਈ ਇੱਕ ਸਪੈਸ਼ਲ ਜਿਹੜੀ ਆ ਤੋਹਫਾ ਚੀਜ਼ ਆ, ਤੁਸੀਂ ਜ਼ਰੂਰ ਜਿਹੜੀ ਖਰੀਦ ਲਿਓ।
ਖੱਬਾ ਕੱਟ
ਤੇ ਇੱਕ ਹੋਰ ਤੁਹਾਨੂੰ ਚੀਜ਼ ਦਿਖਾਉਣੇ ਆ ਦੋਸਤੋ, ਇੱਧਰ ਵੰਡ ਦੇਖੋ, ਆਪਸੀ ਥਣਾਂ ਦੀ ਜਿਹੜੀ ਆ ਦੋਸਤੋ ਵਿੱਥੀ ਵੇਖੋ ਕਮਾਲ ਦੀ, ਆਹ ਦੇਖੋ ਜਰਾ, ਠੀਕ ਆ।
ਗੇਟ ਗੇਟ ਤੋਂ ਜ਼ਿਆਦੀ ਹੈ ਸਾਰੇ ਬੰਨੇ।
ਵੀ ਗਿੱਠ ਗਿੱਠ ਵੱਜਦੀ ਹੈ, ਵੀ ਗਿੱਠ ਗਿੱਠ ਦੀ ਵੰਡ ਆ, ਵੀ ਸਪੇਸ ਚੰਗੀ ਸਪੈਸ਼ਲ ਆ, ਖਾਸ ਜਿਹੜੀ ਵਿੱਥੀ ਬੁੱਥੀ ਜ਼ਿਕਰਯੋਗ ਆ ਦੋਸਤੋ, ਬਹੁਤ ਸੋਹਣੀ ਵਿੱਥੀ ਆ, ਠੀਕ ਆ।
ਹਾਂਜੀ,
ਤੇ ਚਵਾਈ ਵੀ ਵੀਰ ਕਹਿੰਦਾ ਵੀ ਇੱਕ ਨੰਬਰ ਆ, ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ। ਤੇ ਗੁਰਵੰਤ ਮੁੱਲ ਇਹਦਾ ਕੀ ਰਹੂਗਾ?
ਇਹਦਾ ਮੁੱਲ ਵੀਰ ਜੀ ਨੱਬੇ ਹਜ਼ਾਰ ਕਰਦੇ ਜਿਹੜਾ ਸਹੀ ਲੈਣ ਦੇ ਨਾਲ ਆਪਾਂ।
ਨੱਬੇ, ਠੀਕ ਹੈ ਜੀ।
ਹਾਂਜੀ
ਵਿੱਚੋਂ ਕੋਈ ਮਾਨਤਾ ਨੂੰ ਮੌਕੇ ਤੋਂ ਹੁੰਦਾ ਰਹਿੰਦਾ।
ਹਾਂਜੀ, ਉਹ ਕਰਾਂਗੇ ਮਾਨਤਾਨ, ਜਿਹੜਾ ਵੀਰ ਭਰਾ ਲਊਗਾ ਵੱਧ ਤੋਂ ਵੱਧ ਮਾਨਤਾਨ ਕਰਾਂਗੇ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਨੱਬੇ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ, ਠੀਕ ਹੈ। ਜਿਹੜਾ ਕੋਈ ਵੀਰ ਆਊਗਾ ਘਰੇ ਖਰੀਦਦਾਰ ਖਾਸ ਤੌਰ ਤੇ ਮਾਨਤਾਨ ਜਿਹੜਾ ਦੋਸਤੋ ਹੋ ਜਾਊਗਾ, ਜਿਹੜਾ ਵੀਰ ਆਊਗਾ, ਠੀਕ ਹੈ ਜੀ। ਛੋੜ ਛੱਪਾ ਕੋਈ ਪਿਆਰ ਮੁਹੱਬਤ ਤੋਂ ਹਰ ਵਾਰ ਜਿਹੜੀ ਹੈ ਦੋਸਤੋ ਵਪਾਰ ਦੀ ਲਾਈਨ ਆ, ਵਿੱਚੋਂ ਛੋੜ ਛੱਪਾ ਜ਼ਰੂਰ ਕੀਤਾ ਜਾਂਦਾ, ਕੋਈ ਫਿਕਸ ਰੇਟ ਨਹੀਂ ਹੈਗਾ ਗਾ, ਵਿੱਚੋਂ ਛੋੜ ਛੱਪਾ ਜ਼ਰੂਰ ਹੋਊਗਾ।
ਭੂਰ ਛੱਟੇ ਦੀ ਦੁੱਧ ਦੀ ਆਪਣੀ ਗਰੰਟੀ ਹੋਊਗੀ, ਭੂਰ ਛੱਟਾ ਹੋਵੇ ਥਣ 'ਚ ਉਹਦੀ ਵੀ ਆਪਣੀ ਗਰੰਟੀ ਹੋਊਗੀ।
ਹੂੰ ਠੀਕ ਹੈ ਜੀ, ਵੀ ਪੂਰੀ ਤਸੱਲੀ ਬਖਸ਼ ਆ, ਠੀਕ ਆ।
ਹਾਂਜੀ ਹਾਂਜੀ,
ਤੇ ਪੂਰੀ ਤਸੱਲੀ ਬਖਸ਼ ਦੋਸਤੋ ਜਿਹੜੀ ਇਹ ਮੱਝ ਤੁਹਾਨੂੰ ਆਪਾਂ ਦਿਖਾਤੀ ਆ। ਤੇ ਸੈਕਿੰਡ ਨੰਬਰ ਤੇ ਇੱਕ ਹੋਰ ਤੁਹਾਨੂੰ ਜਿਹੜੀ ਆ ਦੂਜੀ, ਆਹ ਵੇਖੋ ਜੀ, ਮੈਂ ਨਾ ਵੀ ਕਿਸੇ ਪਾਸੇ ਤੁਹਾਨੂੰ ਮੈਂ ਦੱਸਾਂ ਵੀ ਖੁੰਝੀ ਨਹੀਂ ਗਿਆ, ਵੇਖੋ, ਠੀਕ ਆ।
ਇਹਦਾ ਪਿੰਡਾ ਵੇਖੋ, ਐ ਬਹੁਤ ਬਰੀਕ ਪਿੰਡੇ ਦੀ। ਹਾਂਜੀ,
ਪਿੰਡਾ ਵੇਖੋ, ਬੇਲ ਵੇਖੋ, ਉਚਾਈ, ਕੱਦ ਕਾਠ, ਬਾਕੀ ਬਰੀਡ ਦੇ ਵਿੱਚ ਪੂਰੀ ਪੈਂਦੀ ਆ। ਦੁੱਧ ਜਿਹੜਾ ਦੋਸਤੋ ਗਿਆਰਾਂ ਲੀਟਰ ਆ, ਬਾਕੀ ਅੱਗੇ ਸੇਵਾ ਕਰ ਲੂ ਜਿਹੜਾ ਵੀਰ ਕੋਈ ਚੰਗੀ ਤੇ ਪਲੱਸ ਚੱਲੂਗੀ, ਠੀਕ ਆ। ਤੇ ਅੱਡਰ ਉਡਰ ਦੀ ਕੁਆਲਿਟੀ ਕਾਫੀ ਸੋਹਣੀ ਆ, ਠੀਕ ਆ।
ਅਜੇ ਦੁੱਧ ਕਰੋਗੇ ਆਪਾਂ ਜਿਹੜਾ ਮੌਕੇ ਤੇ ਹਾਜ਼ਰ ਉਹ ਦੱਸਣ ਦਾ ਕਿ ਇਸ ਟਾਈਮ ਤੇ ਜਿੰਨਾ ਹੈਗਾ।
ਬਿਲਕੁਲ ਬਿਲਕੁਲ, ਆਪਾਂ ਜਿਵੇਂ ਛੇਵੇਂ ਦਿਨ ਦੇ ਵਿੱਚ ਬਿਲਕੁਲ।
ਹਾਂਜੀ
ਤੇ ਗੁਰਵੰਤ ਇਸ ਤੋਂ ਬਾਅਦ ਅਗਲੀ ਆ ਵੀ ਨੀਲੀ ਦੀ ਆ ਗਈ,
ਹਾਂਜੀ, ਇਹ ਦੂਜਾ ਸੂਆ ਸੂਈ ਵੀਰ ਜੀ।
ਦੂਜਾ ਸੂਆ ਸੂਈ ਆ।
ਹਾਂਜੀ, ਇਹ ਕੱਲ੍ਹ ਦੀ ਸੂਈ।
ਇਹਨੂੰ ਦਿਨ ਕਿੰਨੇ ਹੋ ਗਏ? ਲਓ ਜੀ, ਬਿਲਕੁਲ ਭਲਵਾਨਾਂ ਵਰਗੀ ਇਹ ਵੀ, ਠੀਕ ਹੈ ਜੀ।
ਹਾਂਜੀ,
ਰਾਜੀ ਆ, ਫੁੱਲ ਬਟਾ ਫੁੱਲ ਵਜਨ ਵਾਲੀ ਆ।
ਉੱਠ ਵੀ
ਤੇ ਮੱਝਾਂ ਦੋਸਤੋ ਬੇਸ਼ੱਕ ਇੱਥੇ ਚੰਗੀਆਂ ਆਉਂਦੀਆਂ ਨੇ, ਵੱਡੀਆਂ ਆਉਂਦੀਆਂ ਨੇ, ਠੀਕ ਆ।
ਆਹ ਵੇਖੋ ਗਿੱਲੇ ਨਾੜੂ ਵੇਖੋ।
ਨਾੜੂ ਬੱਚੇ ਦੇ ਬਿਲਕੁਲ ਨਾਲ ਆ, ਅੱਜ ਦੂਜੇ ਦਿਨ ਦੇ ਵਿੱਚ, ਠੀਕ ਆ। ਤੇ ਮਗਰ ਇਹਦੇ ਕੱਟਾ ਤੇ ਇਹਦੇ ਮਗਰ ਵੀ ਨੀਲੀ ਦਾ ਕੱਟਾ ਵੇਖੋ ਜੀ, ਠੀਕ ਆ।
ਹਾਂਜੀ, ਇਹਦੇ ਮਗਰੋਂ ਕੱਟਾ ਜੀ। ਹਾਂਜੀ,
ਬਾਕੀ ਦੋਸਤੋ ਇਹੋ ਜਿਹੀਆਂ ਮੱਝਾਂ ਨਾਰਮਲੀ ਆਪਾਂ ਜ਼ਿਕਰ ਕਰਦੇ ਨੇ ਵੀ ਬੱਚੇ ਬਹੁਤ ਜ਼ਿਆਦਾ ਸੋਹਣੀਆਂ ਸੋਹਣੇ ਪਾਉਂਦੀਆਂ ਨੇ, ਠੀਕ ਆ। ਚਾਹੇ niliravi ਦਾ ਚੰਗਾ ਸੀਮਨ ਆਪਾਂ ਯੂਜ਼ ਕਰੀਏ ਤੇ ਬੱਚਾ ਉਹੋ ਜਿਹਾ ਪਾ ਪਾਉਣ ਵਾਲੀਆਂ ਮੱਝਾਂ ਨੇ, ਇਹੋ ਜਿਹੇ ਸਰੀਰਕ ਢਾਂਚੇ ਵਾਲੀਆਂ, ਇੰਨੀ ਕੁ ਮਾਰਕਿੰਗ ਵਾਲੀਆਂ। ਇਹ ਨੀਲੀ ਦੀ ਮੱਝ ਦੂਜੇ ਨੰਬਰ ਤੇ ਦਿਖਾ ਰਹੇ ਹਾਂ, ਦੂਜਾ ਸੂਆ ਸੂਈ ਆ ਤੇ ਦੂਜੇ ਦਿਨ ਦੇ ਵਿੱਚ ਬੌਲਾ ਅੱਜ ਕਿੰਨਾ ਹਾਜ਼ਰ ਜੀ?
ਬੌਲਾ ਤਾਂ ਵੀਰ ਜੀ ਨੇ ਚੰਗਾ ਕੱਢਿਆ। ਬੌਲਾ ਤਾਂ ਹੁਣ ਇਸ ਟਾਈਮ ਤੇ ਤਿੰਨ ਡੰਗ ਝੋਲੀ ਆਪਾਂ ਤੇ ਚਾਰ ਚਾਰ ਪੰਜ ਪੰਜ ਚਾਰ ਚਾਰ ਕਿਲੋ ਚੋਈਦਾ ਅਜੇ, ਥੋੜਾ ਬਹੁਤ ਥੱਲੇ ਛੱਡਦੀ ਆ, ਦਸ ਤੋਂ ਬਾਹਰ ਹੀ ਹੋਊਗਾ।
ਅੱਛਾ ਜੀ, ਮਤਲਬ ਕਿ ਅੱਠ ਅੱਠ ਕਿਲੋ ਦੇ ਲਾਗੇ ਤੱਕ। ਅੱਛਾ ਠੀਕ ਹੈ ਜੀ।
ਹੂੰ ਅਜੇ ਥੋੜਾ ਬਹੁਤ ਥੱਲੇ ਵੀ ਛੱਡ ਦਈਦਾ ਨਾ, ਪੂਰੀ ਸਾਫ਼ ਨਹੀਂ ਕੀਤੀ।
ਦਾ ਪੂਰੀ ਸਾਫ਼ ਨਹੀਂ ਕੀਤੀ ਬਿਲਕੁਲ ਜਿਹੜੀ ਦੋਸਤੋ ਬੌਲੇ ਤੋਂ ਖੀਸ ਤੋਂ ਖਾਲੀ, ਹਜੇ ਸਾਫ਼ ਨਹੀਂ ਕੀਤੀ, ਠੀਕ ਹੈ ਜੀ।
ਹਾਂਜੀ, ਬੌਲੇ ਤੋਂ ਤਾਂ ਆ ਆਪਾਂ ਕਹਿ ਉਂਝ ਕਹਿੰਦੇ ਨਹੀਂ, ਬੌਲੇ ਤੋਂ ਤਾਜ਼ਾ ਲਾਈਏ ਤੇ ਜਾਪਦਾ ਕਿ ਪੰਦਰਾਂ ਕਿਲੋ ਦਊਗੀ ਦੁੱਧ।
ਹੂੰ ਬਸ ਕੋਈ ਸ਼ੱਕ ਨਹੀਂ।
ਹਾਂਜੀ
ਬਾਕੀ ਚਲੋ ਅੱਗੇ ਪਸ਼ੂ ਦੇ ਗੁਣ, ਜੇ ਚੰਗੀ ਕਾਬਲੀਅਤ ਵਾਲੀ ਹੋਈ ਤਾਂ ਮੈਨੂੰ ਲੱਗਦਾ ਵੀ ਕੋਈ
ਹਾਂਜੀ, ਅੱਗੋਂ ਵੇਖ ਕੇ ਜਿਹਨੇ ਲੈਣੀ ਅੰਦਾਜ਼ਾ ਲਾ ਹੀ ਲੈਂਦਾ।
ਅੰਦਾਜ਼ਾ ਲਾ ਲੈਂਦਾ ਬਿਲਕੁਲ।
ਹਾਂਜੀ
ਬਾਕੀ ਥਣ ਥੁਣ ਆਰਡਰ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ ਆ ਜੀ।
ਹਾਂਜੀ,
ਖੋਲ ਕੇ ਨਾਲ ਦੀ ਨਾਲ ਤੋੜ ਕੇ ਦਿਖਾਉਣੇ ਆ, ਬਾਹਰ ਕੱਢ ਕੇ ਦਿਖਾਉਣੇ ਤਸੱਲੀ ਦੇ ਨਾਲ। ਤੇ ਹਾਈਟ ਜਿਹੜੀ ਆ ਦੋਸਤੋ ਕੋਈ ਵੀਰ ਮੀਡੀਅਮ ਕਾਊਂਟ ਕਰ ਲਿਓ, ਜਿਹੜੀ ਪਹਿਲਾਂ ਮੱਝ ਆਪਾਂ ਤੁਹਾਨੂੰ ਦਿਖਾਈ ਆ ਉਹਦੇ ਤੋਂ ਥੋੜੀ ਜਿਹੀ ਆਪਾਂ ਮੀਡੀਅਮ ਕਾਊਂਟ ਕਰ ਲਈਏ, ਪਰ ਜਿਹੜੀ ਆ ਬਾਡੀ ਬਣਤਰ ਵੇਖੋ ਤੁਸੀਂ, ਪਲੀ ਸੰਭੀ ਪੂਰੀ ਆ, ਠੀਕ ਆ।
ਪਲੀ ਪੁਲੀ ਜ਼ਿਆਦੀ,
ਉੱਪਰ ਤੱਕ ਪੂਛ ਵੀ ਵਾਈਟ ਹੈਗੀ, ਮਗਰਲੇ ਪੈਰ ਧੋਤੇ ਆ, ਅਗਲੇ ਪੈਰਾਂ ਤੇ ਵੀ ਥੋੜਾ ਬਹੁਤਾ ਕਿਤੇ ਨਾ ਕਿਤੇ ਤੁਹਾਨੂੰ ਜਿਹੜਾ ਦੋਸਤੋ ਜਵਾਬ ਮਾੜਾ ਮੋੜ ਕਿਤੇ ਲਿਟਲ ਬਿਟ ਜਿਹੜਾ ਮਿਲ ਜੂਗਾ ਪੈਰਾਂ ਤੇ ਗਿੱਟਿਆਂ ਦੇ ਉੱਪਰ, ਠੀਕ ਆ ਜੀ, ਗਿੱਟਿਆਂ ਖੁਰਾਂ ਦੇ ਕੋਲ। ਤੇ ਆਹ ਵੇਖੋ ਜੀ। ਸੋ ਬਾਕੀ ਦੇਖੋ ਫੇਸ ਕੁਆਲਿਟੀ ਕਾਫੀ ਸੋਹਣੀ। ਬਾਕੀ ਕੋਈ ਅੱਜ ਦੋਸਤੋ ਜਿਵੇਂ ਕਿ ਦੂਜੇ ਕੁ ਦਿਨ ਦੇ ਵਿੱਚ ਹੀ ਆ ਐਂਟਰੀ ਆ ਵੀ ਦੋ ਕੁ ਡੰਗ ਤਿੰਨ ਤਿੰਨ ਕੁ ਡੰਗ ਦੀ ਜਿਹੜੀ ਚਵਾਈ ਹੋ ਕੇ ਹਟੀ ਆ, ਤੇ ਕੈਲਕੂਲੇਟ ਕੀਤਾ ਗਿਆ ਵੀ ਘੱਟੋ ਘੱਟ ਵੀ ਅੱਠ ਤੋਂ ਬਾਹਰ ਤੇ ਦਸ ਦੇ ਨੀਅਰ ਅਬਾਊਟ ਜਿਹੜਾ ਬੌਲਾ ਜਿਹੜਾ ਹੈਗਾ। ਸਟਾਰਟਿੰਗ ਚੰਗੀ ਆ ਤੇ ਉਮੀਦ ਜਿਹੜੀ ਆ ਦੋਸਤੋ ਮਿਲਕ ਦੇ ਵਿੱਚ ਵੀ ਚੰਗੀ ਕਰ ਸਕਦੇ ਆ। ਬਾਕੀ ਅੱਗੇ ਆਪਾਂ ਹਰ ਵਾਰ ਕਹਿ ਦਿੰਦੇ ਆ ਦੋਸਤੋ ਸੇਵਾ ਦਾ ਦੁੱਧ, ਠੀਕ ਆ, ਜਿਹੜੇ ਵੀਰ ਨੇ ਪੈਸੇ ਚੰਗੇ ਖਰਚ ਕਰਨੇ ਆ ਉਹਨੇ ਸੇਵਾ ਵਾਲੇ ਪਾਸੋਂ ਵੀ ਵੈਸੇ ਕੋਈ ਕਮੀ ਪੇਸ਼ੀ ਤੇ ਨਹੀਂ ਛੱਡਣੀ ਗੀ। ਬਾਕੀ ਦੁੱਧ ਆਪਾਂ ਉਮੀਦ ਕਰ ਸਕਦੇ ਆ ਵੀ ਚੰਗਾ ਪਸ਼ੂ ਕੱਢ ਦੂਗਾ। ਆਹ ਦੇਖੋ, ਠੀਕ ਹੈ ਜੀ, ਵੀ ਸਾਂਭ ਸੰਭਾਲ ਵਾਲੇ ਬੰਨੇ ਕੋਈ ਕਸਰ ਨਹੀਂ ਛੱਡੀ ਕਿ ਜਿੱਥੋਂ ਵੀ ਚਲੋ ਪਸ਼ੂ ਆਉਂਦੇ ਨੇ ਕਈ ਬਾਹਲੀ ਚੰਗੀ ਸਾਂਭ ਸੰਭਾਲ ਦੇ ਵਿੱਚੋਂ ਆਉਂਦੇ ਆ, ਠੀਕ ਹੈ ਜੀ।
ਪਲੀ ਪੁਲੀ ਬਹੁਤ ਚੰਗੀ।
ਉੱਥੇ ਕਹਿਣਾ ਜ਼ਰੂਰ ਬਣਦਾ ਵੀ ਬਹੁਤ ਚੰਗੀ ਸੇਵਾ ਸਾਂਭ ਦੇ ਵਿੱਚ ਜਿਹੜੀ ਦੋਸਤੋ ਇਹ ਮੱਝ ਤਿਆਰ ਹੋਈ ਹੈ। ਤੇ ਗੁਰਵੰਤ ਕੀ ਮੁੱਲ ਕੀ ਰਹੂਗਾ ਇਹਦਾ?
ਇਹਦਾ ਵੀਰ ਜੀ ਮੁੱਲ ਪਚਾਸੀ ਹਜ਼ਾਰ ਜਿਹੜਾ ਸਹੀ ਲੈਣ ਦੇਣ ਵਾਲਾ ਉਹ ਇਹ ਪਚਾਸੀ ਹਜ਼ਾਰ।
ਪਚਾਸੀ, ਠੀਕ ਹੈ ਜੀ।
ਹਾਂਜੀ,
ਅੱਛਾ ਬਾਕੀ ਚਵਾਈ ਚਬੂਈ ਦਾ ਮੇਰਾ ਵੀਰ ਆਪਦੇ ਮੂੰਹੋਂ ਤੁਸੀਂ ਬਿਆਨ ਕਰ ਦਿਓ ਵੀ ਕੀ ਹੈ ਚਵਾਈ,
ਇਹ ਚਵਾਈ ਹੈ ਵਧੀਆ, ਇੱਕ ਨੰਬਰ ਹੈ ਜੇ ਆਂਦੇ ਤੇ ਧਾਰਾ ਮਾਰ ਕੇ ਵਿਖਾ ਦੇਣੇ।
ਤੇ ਜੇਕਰ ਕੋਈ ਭੈਣ ਭਰਾ ਮਤਲਬ ਮੇਰਾ ਪੁੱਛਣ ਦਾ ਤਾਂ ਹੈ ਵੀ ਸ਼ਾਇਦ ਕਈ ਵੀਰ ਬਹੁਤੇ ਆਪਣੇ ਜਿਹੜੇ ਆਨਲਾਈਨ ਸੌਦਾ ਕਰਦੇ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਚਵਾਈ ਦੇ ਵਿੱਚ ਭੂਰ ਫੁਹਾਰਾ ਨਜ਼ਰ ਨਾ ਆਵੇ,
ਹਾਂਜੀ, ਉਹ ਆਪਦਾ ਜੇ ਆਨਲਾਈਨ ਕੋਈ ਮੰਗਾ ਵੀ ਲਵੇ ਉੱਥੇ ਲਾ ਕੇ ਚੋ ਸਕਦਾ ਹੈ, ਆਪਦੀ ਚੋ ਕੇ ਆਪਾਂ ਨੂੰ ਕੋਈ ਗੱਲ ਹੋਵੇ ਤੇ ਆਪਣੀ ਮੱਝ ਵਾਪਸ ਆ ਜਾਊ।
ਠੀਕ ਹੈ, ਤਸੱਲੀ ਕਰ ਸਕਦੇ।
ਹਾਂਜੀ
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਵੀ ਦੋਸਤੋ ਇੱਕ ਆਨਲਾਈਨ ਦਾ ਜਰੀਆ ਜਿਹੜਾ ਬਹੁਤ ਬੈਟਰ ਹੈਗਾ, ਪਰ ਪਹਿਲ ਜਿਹੜੀ ਹੈਗੀ ਮੈਂ ਤੁਹਾਨੂੰ ਵਾਰ-ਵਾਰ ਕਹਿ ਦਿੰਦਾ ਜਿਹੜੇ
ਹਾਂਜੀ, ਤੇ ਪਰ ਮੈਂ ਤਾਂ ਨਾ ਅਗਲਾ ਆਣ ਕੇ ਆਪਦੀ ਇੱਥੇ ਚੋ ਕੇ ਖੜੇ ਤਸੱਲੀ ਕਰੇ।
ਤਸੱਲੀ ਕਰੇ। ਬਿਲਕੁਲ ਬਿਲਕੁਲ, ਵੀ ਦੂਰੋਂ ਨੇੜੇ ਆਉਣੇ ਆ ਪੈਸੇ ਜਿਹੜਾ ਦੋਸਤੋ ਬਿਲਕੁਲ ਲੱਖ ਰੁਪਈਆ ਲਾਉਣ ਦੇ ਨੇੜੇ ਤੇੜੇ ਹੋ ਜਾਂਦੀ ਗੱਲਬਾਤ, ਤੇ ਪੈਸਾ ਲਾਉਣਾ ਤੁਸੀਂ ਤੇ ਆਪਦੀ ਤਸੱਲੀ ਆ, ਦੋ ਡੰਗ ਚਲੋ ਇੱਕ ਟਾਈਮ ਚਲੋ ਵੈਰੀਫਾਈ ਕਰ ਲਓ, ਤਸੱਲੀ ਕਰ ਲਓ ਵੀ ਯਾਰ ਬਿਲਕੁਲ ਭਰੋਸੇਯੋਗ ਚੀਜ਼ ਆ, ਹੱਕ ਸਮਝ ਕੇ ਪੈਸੇ ਲੱਗਣੇ ਆ ਦੋਸਤੋ, ਰਕਮ ਜਿਹੜੀ ਆ ਤੁਸੀਂ ਇਨਵੈਸਟ ਕਰਨੀ ਆ ਤੇ ਚੀਜ਼ ਭਰੋਸੇਯੋਗ ਆ।
ਹਾਂਜੀ,
ਵੀਰ ਗੁਰਵੰਤ ਕਹਿੰਦਾ ਵੀ ਤਸੱਲੀ ਚਾਹੇ ਵੀਰ ਕੋਈ ਆਨਲਾਈਨ ਵੀ ਖਰੀਦਦਾ, ਆਪਦਾ ਗੱਡੀ 'ਚੋਂ ਉਤਾਰਨ ਤੋਂ ਪਹਿਲਾਂ ਤੁਸੀਂ ਜਿਹੜੀ ਆ ਤਸੱਲੀ ਕਰ ਸਕਦੇ ਜੇ, ਉਲਾਂਭੇ ਵਾਲੀ ਸ਼ੈ ਨਹੀਂ ਗੀ, ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਇਸ ਤੋਂ ਬਾਅਦ ਤੁਹਾਨੂੰ ਦੋ ਜਿਹੜੀਆਂ ਅਗਲੀਆਂ ਮੱਝਾਂ ਦਿਖਾਉਣੀਆਂ ਦੋਸਤੋ, ਇੱਕ ਝੋਟੀ ਦਿਖਾ ਦਾਂਗੇ ਬਿਲਕੁਲ ਕੋਈ ਵੀਰ ਉਹਨੂੰ ਮੋਹਰਾ ਦੇ ਵਿੱਚ ਸਮਝ ਸਕਦਾ, ਥੋੜੀ ਜੀ ਮੱਥੇ ਦੇ ਵਿੱਚ ਥੋੜੇ ਜਿਹੇ ਵਾਲ ਜਿਹੜੇ ਆ ਵਾਈਟ, ਉਹ ਤੁਹਾਨੂੰ ਜ਼ਿਕਰਯੋਗ ਜ਼ਰੂਰ ਆਪਾਂ ਵੇਖ ਵਿਖਾ ਦਿਆਂਗੇ, ਥੋੜੇ ਜਿਹੇ ਜਿਹੜੇ ਵਾਈਟ ਵਾਲ ਵਿੱਚ ਹੈਗੇ ਆ, ਠੀਕ ਆ। ਸੋ ਵਿਖਾ ਦੇਣਾ ਮੋਹਰਾ ਕਹਿ ਦੇਣਾ ਤੇ ਬਾਅਦ ਵਿੱਚ ਵੀਰਾਂ ਨੇ ਕਹਿਣਾ ਵੀ ਥੋੜਾ ਕ੍ਰੋਸ ਹੋ ਜਾਂਦੀ ਚੀਜ਼। ਤੇ ਬਾਕੀ ਝੋਟੀ ਚੰਗੀ ਆ। ਮੇਨ ਗੱਲ ਕਰਾਂਗੇ ਵੀ ਝੋਟੀ ਦੀ ਬਾਡੀ ਬਣਤਰ ਦੀ, ਹਾਈਟ ਕੱਦ ਪੂਰਾ ਉੱਚਾ, ਵੀ ਕੋਈ ਵੀਰ ਦੂਰੋਂ ਨੇੜਿਓਂ ਆ ਜੇ ਵੀ ਛੋਟੇ ਜਿਹੀ ਹਾਈਟ ਨਹੀਂ ਹੈਗੀ, ਕੱਦ ਉੱਚਾ ਪੂਰਾ, ਠੀਕ ਆ। ਤੇ ਗੁਰਵੰਤ ਵੀਰ ਕੀ ਡਿਟੇਲ ਇਹਦੀ ਝੋਟੀ ਦੀ?
ਇਹ ਦੂਜਾ ਸੂਆ ਸੂਈ ਵੀਰ ਜੀ।
ਦੂਜੇ ਸੂਏ ਆ।
ਹਾਂਜੀ।
ਤੇ ਸਮੇਂ ਕਿੰਨੇ ਕੁ ਹੋ ਗਏ ਨੂੰ?
ਇਹਨੂੰ ਸੂਈ ਨੂੰ ਅੱਜ ਕੋਈ ਅੱਠ ਦਿਨ ਦਾ ਸਮਾਂ ਹੋਇਆ।
ਅੱਠ ਕੁ।
ਹਾਂਜੀ, ਕੱਟੀ ਇਹਦੇ ਮਗਰ।
ਮਗਰ ਕੱਟੀ ਆ ਜੀ।
ਹਾਂਜੀ, ਆ ਵੇਖੋ।
ਲਓ ਵੀ ਭਰਾਵੋ, ਮਗਰ ਕੱਟੀ ਆ, ਠੀਕ ਆ, ਮਗਰ ਕੱਟੀ ਆ, ਫੀਮੇਲ ਕਾਫ ਆ ਮਗਰ।
ਉੱਠ ਉੱਠ ਜਾ।
ਤੇ ਅੱਠ ਕੁ ਦਿਨ ਦਾ ਸਮਾਂ, ਇੱਕ ਹਫਤਾ ਉੱਪਰ ਕੋਈ ਇੱਕ ਦਿਨ ਜਿਹੜਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਦੂਜਣ ਝੋਟੀ ਸੂਈ ਆ ਤੇ ਮਗਰ ਕੱਟੀ ਆ, ਵਾਧੇ ਬੰਦੀ ਆ ਵੀ ਮਗਰ ਚਲ ਬੱਚਾ ਕੱਟੀ ਆ, ਠੀਕ ਆ ਜੀ। ਤੇ ਗੁਰਵੰਤ ਹੁਣ ਦੁੱਧ ਦੀ ਗੱਲ ਕਰ ਲਈਏ, ਕਿੰਨੇ ਕਿਤੇ ਚੱਲਣ ਡਈ ਆ?
ਇਹ ਵੀਰ ਦੁੱਧ ਦਸ ਤੋਂ ਪਲੱਸ ਹੀ ਹੋਊ, ਪਰ ਆਪਾਂ ਦਸ ਦੀ ਗਾਰੰਟੀ ਦੇਵਾਂਗੇ।
ਦਸ ਦੀ, ਠੀਕ ਆ।
ਹਾਂਜੀ।
ਤੇ ਚਵਾਈ ਚੁਬਈ ਇਹ ਵੀ ਇਹ ਬਣਾ,
ਹਾਂ, ਚਵਾਈ ਵਧੀਆ ਇੱਕ ਨੰਬਰ ਹੈ, ਪੋਲੀ ਚੋਣ।
ਠੀਕ ਆ ਜੀ।
ਹਾਂਜੀ।
ਲਓ ਵੀ ਚਵਾਈ ਜਿਹੜੀ ਆ ਦੋਸਤੋ, ਇਹ ਵੀ ਬਿਲਕੁਲ ਫਸਟ ਕਲਾਸ, ਇੱਕ ਨੰਬਰ ਚਵਾਈ ਆ, ਪਤਲੇ ਪਿੰਡੇ ਦੀ ਆ, ਹਾਈਟ ਕੱਦ ਪੂਰਾ ਉੱਚਾ ਤੇ ਨਵੀਂ ਝੋਟੀ ਆ, ਠੀਕ ਆ ਜੀ। ਦੂਜਣ ਝੋਟੀ ਆ, ਦੂਜੇ ਸੂਬੇ ਸੂਈ ਆ, ਸੈਕੰਡ ਟਾਈਮਰ ਆ, ਸੈਕੰਡ ਵਿਆਂਤ ਵਿਆਈ ਹੈ ਦੋਸਤੋ, ਠੀਕ ਆ ਜੀ। आठ दिन का ਸਮਾਂ ਹੁਆ ਦੋਸਤੋ ਅਭੀ ਵਿਆਈ ਕੋ, ਠੀਕ ਆ। ਔਰ ਬਿਲਕੁਲ ਜਿਹੜਾ ਦੋਸਤੋ ਬੈਕ ਸਾਈਡ ਤੋਂ ਜਿਹੜੇ ਥਣ ਤੁਹਾਨੂੰ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰ ਸਕਦੇ ਜੀ, ਆਹ ਦੇਖੋ, ਠੀਕ ਆ ਜੀ। ਅਡਰ ਕੁਆਲਿਟੀ ਕਾਫੀ ਵਧੀਆ ਹੈ। ਬਾਕੀ ਆਹ ਥਣ ਜਿਹੜੇ ਹੈਗੇ ਦੋਸਤੋ ਬਹਿਣੀ ਤੋਂ ਥਣ ਹੈਗੇ ਆ, ਬਿਲਕੁਲ ਸਪੇਸ ਤੁਹਾਡੇ ਸਾਹਮਣੇ ਆ, ਆਹ ਦੇਖੋ ਜੀ,
ਆ ਜਿਹੜਾ ਥੋੜਾ ਜਿਹਾ ਆਪਾਂ ਜਾਪਦਾ ਨਾ ਬਹਾਨੇ 'ਚ, ਇਹ ਪਾ ਲਿਆ, ਕੋਈ ਚੱਕਰ ਨਹੀਂ ਹੁੰਦਾ, ਪੱਧਰ ਆ ਬੰਨ।
ਇੱਕ ਸਾਈਡ ਹੈ ਬਹਿਣੀ ਵਾਲੇ ਪਾਸਿਓਂ ਮਾੜੀ ਜਿਹੀ ਦਿਖਾਉਂਦੀ ਹੈ, ਠੀਕ ਆ ਜੀ, ਠੀਕ ਆ ਜੀ।
ਹਾਂ, ਉਹ ਜਾਪੀ ਜਾਂਦੀ ਨਾ, ਸਾਈਡ ਜਾਪੀ ਜਾਂਦੀ ਆਪਾਂ ਨੂੰ। ਹਾਂਜੀ, ਇਹ ਗੱਲ ਦੀ ਵੀ ਆਪਣੀ ਗਾਰੰਟੀ ਹੋਊ ਜੇ ਮਾਰੀ ਸਾਈਡ ਰੱਖ ਜੇ। ਹਾਂਜੀ,
ਬਾਕੀ ਵੀਰ ਕਹਿੰਦਾ ਵੀ ਜਿਹੜਾ ਦੋਸਤੋ ਉਲਟ ਬਹਿਣੀ ਵਾਲੇ ਪਾਸੇ ਥੋੜਾ ਜਿਹਾ ਤੁਹਾਨੂੰ ਲੱਗੂਗਾ ਹੈਵੀ ਤੇ ਦੂਜਾ ਪਾਸਾ ਭੋਲਾ ਲੱਗੂਗਾ, ਉਹ ਭਾਲ ਹੈਗੀ ਇੱਕ ਪਾਸੇ ਨੂੰ ਗਈ, ਠੀਕ ਆ ਜੀ।
ਇਹ ਪਾ ਲਿਆ।
ਵੀਰਾਂ ਦਾ ਵੀ ਇਹ ਨਹੀਂ ਹੋਊਗਾ ਵੀ ਕੋਈ ਸਾਈਡ ਰੱਖਦੀ ਆ, ਉਹਦੀ ਆਪਣੀ ਦਾ ਵੀ ਜ਼ਿੰਮੇਵਾਰੀ ਆ।
ਹੂੰ, ਇਹ ਗੱਲ ਦੀ ਗਾਰੰਟੀ ਹੋਊ ਜੇ ਮੱਝ ਪਾ।
ਕੋਈ ਧਾਰਾਂ ਵੱਧ ਘੱਟ ਗੁਰਵੰਤ ਕਿਸੇ ਤਰ੍ਹਾਂ ਦੀ ਕੋਈ?
ਹਾਂਜੀ, ਉਹ ਗੱਲ ਦੀ ਆਪਣੀ ਜ਼ਿੰਮੇਵਾਰੀ ਗਾਰੰਟੀ ਹੋਊਗੀ। ਸਾਈਡ ਰੱਖ ਜੇ, ਪਿੱਛੇ ਦੀ ਪਿੱਛਾ ਮਾਰਦੀ ਹੋਵੇ, ਉਹਦੀ ਗਾਰੰਟੀ ਆਪਣੀ।
ਠੀਕ ਠੀਕ ਹੈ ਭਰਾ, ਲਿਆਓ ਖੋਲ੍ਹ ਦਈਏ ਜੀ।
ਹਾਂਜੀ।
ਲਓ ਵੀ ਦੋਸਤੋ, ਦੂਜੇ ਸੂਬੇ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ, ਤਸੱਲੀ ਦੇਤੀ ਆ ਵੀਰ ਨੇ, ਮਿਲਕ ਰਿਕਾਰਡ ਦੱਸ ਦਿੱਤਾ ਤੁਹਾਨੂੰ ਅੱਜ ਮੌਜੂਦਾ ਕੀ ਹੈਗਾ ਥੱਲੇ। ਬਾਕੀ ਆਹ ਵੇਖ ਸਕਦੇ ਹੋ ਤੁਸੀਂ, ਕੁਆਲਿਟੀ ਚੰਗੀ ਆ ਫੇਸ ਫੂਸ ਦੀ। ਬੈਕ ਸਾਈਡ ਤੋਂ ਜਿਹੜੀ ਆ ਤੁਹਾਨੂੰ ਬਾਹਰ ਕੱਢ ਕੇ ਤੋੜ ਕੇ ਦਿਖਾਉਣੇ ਆ, ਆਹ ਦੇਖੋ। ਸੋ ਦੋਸਤੋ ਪਸ਼ੂ ਵਪਾਰ ਦਾ ਕੰਮ ਆ ਵੀਰ ਉਹਨਾਂ ਦਾ, ਚੰਗੇ ਚੰਗੇ ਪਸ਼ੂ ਧਨ ਜਿਹੜਾ ਦੋਸਤੋ ਇੱਥੇ ਆਉਂਦਾ, ਠੀਕ ਹੈ। ਤੇ ਕਾਫੀ ਲੌਂਗ ਟਾਈਮ ਤੋਂ ਜਿਹੜਾ ਕੰਮ ਕਰਦੇ ਆ ਰਹੇ ਨੇ। ਮਮੂਦਪੁਰ ਤੁਸੀਂ ਖਾਸ ਵਿਜ਼ਿਟ ਕਰਨੀ ਆ, ਅਮਰਕੋਟ ਅੱਡਾ ਲੱਗਦਾ, ਅਮਰਕੋਟ ਬਿਲਕੁਲ ਨਜ਼ਦੀਕ ਆ, ਕੋਈ ਦੋ ਕੁ ਕਿਲੋਮੀਟਰ ਦੀ ਦੂਰੀ ਆ। ਅੱਗੇ ਲਾਖਣਾ ਪਿੰਡ ਚਲਾ ਜਾਂਦਾ, ਰਾਜੋਕੇ ਪਿੰਡ ਚਲਾ ਜਾਂਦਾ ਬਿਲਕੁਲ। ਤੇ ਆ ਬਿਲਕੁਲ ਤੁਸੀਂ ਮਮੂਦਪੁਰ ਜਿਹੜੀ ਆ ਵਿਜ਼ਿਟ ਕਰਨੀ ਆ, ਠੀਕ ਆ। ਨਗ ਜਿਹੜੇ ਆ ਤੁਹਾਨੂੰ ਜਿਵੇਂ ਜਿਵੇਂ ਆਪਾਂ ਦਿਖਾਈ ਜਾ ਰਹੇ ਆ, ਤੁਸੀਂ ਵੇਰਵੇ ਦੇ ਬਿਲਕੁਲ ਨਾਲ ਜਿਹੜੀ ਗੱਲਬਾਤ ਕਰ ਸਕਦੇ ਜੇ। ਵੇਰਵਾ ਪਾ ਕੇ ਜਿਹੜਾ ਦੋਸਤੋ ਉਸ ਪਸ਼ੂ ਦੀ ਖਾਸ ਵਿਸ਼ੇਸ਼ ਤੌਰ ਤੇ ਜਿਹੜੀ ਆ ਪੁੱਛਗਿੱਛ ਤੁਸੀਂ ਆਪ ਵੀ ਕਰ ਸਕਦੇ ਜੇ, ਠੀਕ ਆ।
ਤੇ ਇਹ ਦੋਸਤੋ ਤੀਸਰੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਤੀ ਆ, ਠੀਕ ਆ। ਤੇ ਗੁਰਵੰਤ ਲੈਣ ਦੇਣ ਦਾ ਕੀ ਰਹੂਗਾ ਜੀ?
ਇਹਦਾ ਵੀਰ ਜੀ ਮੁੱਲ ਜਿਹੜਾ ਸਹੀ ਪਝੱਤਰ ਹਜ਼ਾਰ।
ਪਝੱਤਰ, ਠੀਕ ਹੈ ਜੀ,
ਹਾਂਜੀ, ਆ ਪਝੱਤਰ ਹਜ਼ਾਰ ਮੁੱਲ, ਤਿਹੱਤਰ ਹਜ਼ਾਰ ਦੀ ਦੇ ਦਾਂਗੇ ਆਪਾਂ ਜੀ।
ਤਿਹੱਤਰ ਦੀ।
ਹਾਂਜੀ
ਇਹ ਪੂਰੀ ਕਸਰ ਕੁਸਰ ਗੁਰਵੰਤ ਕੱਢ ਕੇ ਫੇਰ ਗੱਲ ਕਰਨੀ ਆਪਾਂ।
ਹਾਂਜੀ, ਤਿਹੱਤਰ ਹਜ਼ਾਰ ਦੀ ਦੇ ਦਾਂਗੇ ਜਿਹੜੀ ਲੈ ਦੇ ਮੁੱਲ ਤਿਹੱਤਰ ਹਜ਼ਾਰ।
ਠੀਕ ਹੈ ਜੀ।
ਹਾਂਜੀ,
ਲਓ ਜੀ ਤਿਹੱਤਰ ਹਜ਼ਾਰ ਦੀ, ਠੀਕ ਹੈ ਜੀ।
ਉਂਝ ਡਿਮਾਂਡ ਪਝੱਤਰ ਹਜ਼ਾਰ।
ਤੇ ਠੀਕ ਹੈ ਜੀ, ਡਿਮਾਂਡ ਵੈਸੇ ਪਚੱਤਰ ਹਜ਼ਾਰ ਆ ਦੋਸਤੋ, ਤਿਹੱਤਰ ਹਜ਼ਾਰ ਦੀ ਜਿਹੜੀ ਆ ਦੋਸਤੋ ਇਹ ਝੋਟੀ ਆ ਦਿੱਤੀ ਜਾਊਗੀ। ਚੰਗੀ ਝੋਟੀ ਆ, ਜ਼ਰੂਰ ਤੁਸੀਂ ਕੰਟੈਕਟ ਕਰ ਲਿਓ। ਅੱਗੇ ਇੱਕ ਜਿਹੜੀ ਮੱਝ ਦੋਸਤੋ ਦਿਖਾਉਣੀ ਹੈ, ਗੱਭਣ ਆ ਮੈਨੂੰ ਲੱਗਦਾ ਗੁਰਵੰਤ, ਹਨਾ?
ਹਾਂਜੀ, ਇਹ ਸੂਣ ਵਾਲੀ ਹੈ ਜੀ।
ਆਹ ਲੈ ਵੀ ਅੱਗੇ ਜਿਹੜੀ ਬਿਲਕੁਲ ਢੁੱਕੀ ਮੱਝ ਦਿਖਾ ਰਹੇ ਆ ਦੋਸਤੋ, ਗੱਭਣ ਆ, ਠੀਕ ਆ ਜੀ। ਦਿਨ ਤਕਰੀਬਨ ਥੋੜੇ ਕੁ ਲੈ ਜੂਗੀ, ਲੈਂਦੀ ਆ ਦਿਨ, ਬਸ ਲੈਂਦੀ ਜ਼ਰੂਰ ਆ ਦਿਨ, ਬਾਕੀ ਥੋੜੇ ਕੱਢਦੀ ਆ। ਤੇ ਗੁਰਵੰਤ ਕਿੰਨੇ ਕੁ ਦਿਨ ਲੈ ਜੂਗੇ ਜੀ?
ਇਹ ਵੀਰ ਜੀ ਕੋਈ ਪੰਜ ਤੋਂ ਚਾਰ ਦਿਨ ਹੀ ਲਊਗੀ ਬਸ।
ਪੰਜ ਚਾਰ ਦਿਨ ਹੀ।
ਹਾਂਜੀ, ਤਿਆਰੀ ਹੈ ਕੰਮ।
ਹਾਂ, ਹੈ ਤਿਆਰੀ ਮੁਕੰਮਲ ਆ ਪੂਰੀ।
ਹਾਂਜੀ,
ਤੇ ਸੂਬੇ ਕਿੰਨਵੇਂ ਮੰਨੀਏ ਫਿਰ ਇਹਨੂੰ?
ਸੂਆ ਵੇਖ ਲਓ ਤੁਸੀਂ, ਹਿਸਾਬ ਲਾ ਲਓ, ਉਹ ਮਾਲਕ ਤਾਂ ਤੀਜਾ ਹੀ ਆਂਦੇ ਆਪਾਂ ਜਿੱਦਾਂ ਲਿਆਂਦੀ।
ਲਓ ਜੀ, ਚਲੋ ਜੀ, ਵਪਾਰ ਦੀ ਲੈਣਾ ਦੋਸਤੋ ਵੀ ਤੀਜਾ ਮੰਨ ਕੇ ਅੱਗੋਂ ਖਰੀਦੀ ਆ, ਕੋਈ ਵੀਰ ਚੌਥਾ ਮੰਨ ਲਿਆ, ਆਪੋ ਆਪਣੀ ਸਮਝ ਆ ਤੁਹਾਡੀ।
ਹਾਂਜੀ ਹਾਂਜੀ,
ਤੇ ਵੈਸੇ ਤੀਜੇ ਮੰਨ ਲਿਓ, ਚੌਥੇ ਮੰਨ ਲਿਓ, ਠੀਕ ਆ। ਦਿਨ ਹਜੇ ਪੰਜ ਚਾਰ ਦਿਨ ਲੈ ਜਾਊਗੀ। ਤੇ ਹਾਈਟ ਮੀਡੀਅਮ ਆ। ਤੇ ਬਾਕੀ ਤੁਸੀਂ ਆ ਵੇਖ ਲਓ ਭਾਰੀ ਕਿੰਨੀ ਆ, ਵਜਨ ਲੋਡ ਪੂਰਾ ਮੱਝ ਦਾ। ਆਹ ਦੇਖੋ ਜਰਾ, ਆਹ ਦੇਖੋ, ਆਰਡਰ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ, ਬਿਲਕੁਲ ਕਸਮਾ ਲੇਵਾ, ਚੌਰਸ ਮੁੱਢ ਤੋਂ ਜਿਹੜਾ ਹਵਾਨਾ ਬਿਲਕੁਲ ਮੁੱਢ ਤੋਂ ਚੌਰਸ ਲੇਵੇ ਦੀ ਆ, ਠੀਕ ਆ।
ਆ ਆਪਾਂ ਨਹੀਂ ਗਰੰਟੀ ਦਿੰਦੇ, ਪਰ ਮਾਲਕਾਂ ਦਾ ਕਹਿਣਾ ਕਿ ਚੌਦਾਂ ਕਿਲੋ ਦੁੱਧ ਚੋਇਆ ਇਸ ਲਈ।
ਅੱਛਾ ਜੀ।
ਹਾਂਜੀ,
ਬਾਕੀ ਗੁਰਵੰਤ ਗੱਲ ਇਸ ਤਰ੍ਹਾਂ ਹੈ ਵੀ ਹਾਂ ਕਹਿ ਨਹੀਂ ਸਕਦੇ ਕਿ, ਪਰ ਚਲੋ ਇਹੋ ਜਿਹੇ ਆਰਡਰ ਤੋਂ ਇੱਕ ਆਈਡੀਆ ਜਿਹਾ ਲੱਗਦਾ, ਹਾਂ ਥਣ ਲੇਵੇ ਤੋਂ ਲੱਗਦਾ।
ਹਾਂ, ਆਪਾਂ ਕਹਿ ਨਹੀਂ ਸਕਦੇ ਕੋਈ। ਹਾਂਜੀ ਹਾਂਜੀ, ਥਣ ਬਹਾਨੇ ਤੋਂ ਜੇ ਜਾਪਦਾ ਕਿ ਮੱਝ ਦੁੱਧ ਦਊਗੀ।
ਬਾਕੀ ਕਿਸੇ ਪਸ਼ੂ ਦਾ ਇਹ ਸਮੁੰਦਰ ਆ, ਕਿਸੇ ਦਾ ਕੋਈ ਅੰਤ ਨਹੀਂਗਾ ਵੀ ਕਿੱਥੇ ਕੁ ਜਾ ਕੇ ਸਟਾਪ ਬ੍ਰੇਕਾਂ ਲੱਗਣ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਵੀ ਕਈ ਵਾਰ ਦੋਸਤੋ ਆਪਾਂ ਚੀਜ਼ ਨੋਟ ਨਹੀਂ ਕੀਤੀ ਹੁੰਦੀ, ਵੀ ਆਸ ਆਸ ਹੁੰਦੀ ਵੀ ਉਸ ਆਸ ਤੋਂ ਵੱਧ ਵੀ ਜਿਹੜਾ ਪਸ਼ੂ ਦੁੱਧ ਚਵਾ ਦਿੰਦਾ ਵੀ ਕੋਈ।
ਮਾਲਕਾਂ ਦਾ ਮਾਲਕਾਂ ਦਾ ਕਹਿਣਾ ਕਿ ਚੌਦਾਂ ਕਿਲੋ ਦੇ ਥੱਲੇ ਚੋਇਆ ਹੈ।
ਹੂੰ ਠੀਕ ਹੈ ਜੀ।
ਹਾਂਜੀ,
ਲਿਆਓ ਜੀ ਗੁਰਵੰਤ, ਖੋਲ ਦੇ ਵੀ ਤੋਰੀਏ। ਸੋ ਸੂਆ ਦੋਸਤੋ ਤੀਜਾ, ਪੰਜ ਚਾਰ ਦਿਨ ਕੱਢਦੀ ਆ। ਬਾਕੀ ਹੋ ਸਕਦਾ ਵੀ ਦੂਰ ਨੇੜੇ ਕੋਈ ਸਫ਼ਰ ਦੇ ਵਿੱਚ ਜਾਵੇ ਤੇ ਹੋ ਸਕਦਾ ਵੀ ਜਾ ਕੇ ਦੋ ਕੁ ਦਿਨ ਹੀ ਕੱਢੇ, ਕਿਉਂਕਿ ਤਿਆਰੀ ਮੁਕੰਮਲ ਆ। ਆਰਡਰ ਬਿਲਕੁਲ ਜਿਹੜਾ ਦੋਸਤੋ ਫਿਕਸ ਜਿਹਾ ਆਰਡਰ ਆ, ਮੁੱਢ ਤੋਂ ਬਿਲਕੁਲ ਚੌਰਸ ਲੇਵਾ, ਖੋਲ ਕੇ ਤੋੜ ਕੇ ਦਿਖਾਉਣੇ ਆ। ਚਾਰੇ ਥਣ ਵਿੱਥੀ ਵਿਰਲ, ਸਾਈਜ਼ ਬਿਲਕੁਲ ਇੱਕਸਾਰ ਬਰਾਬਰ, ਠੀਕ ਹੈ ਜੀ।
ਉਤੋਂ ਹੇਠੋਂ ਇੱਕੋ ਜਿਹੀ ਹੈ ਜੀ।
ਬਾਕੀ ਸਾਰੇ ਬੰਨਿਓ ਵੇਖ ਲਓਗੇ ਦੋਸਤੋ, ਬਿਲਕੁਲ ਗੋਲ ਆਪਾਂ ਸਰਾਣੇ ਵਾਂਗੂ ਕਹਿ ਲਈਏ ਵੀ ਬਿਲਕੁਲ ਗੁੰਦਮੀ ਪਈ ਹੈ, ਠੀਕ ਆ, ਗੁੰਦੀ ਆ। ਤੇ ਸੇਵਾ ਚੰਗੀ ਆ, ਵਜਨ ਲੋਡ ਪੂਰਾ ਮੱਝ ਦਾ। ਤੇ ਥਣ ਤੁਹਾਨੂੰ ਬਖਾਲਾ ਜੇਕਰ ਆਪਾਂ ਬੈਕ ਸਾਈਡ ਤੋਂ ਦੇਖ ਰਹੇ ਹਾਂ ਤਾਂ ਬਿਲਕੁਲ ਬਖਾਲਾ ਬਿਲਕੁਲ ਪੱਧਰ ਹੈਗਾ, ਠੀਕ ਆ ਜੀ। ਵੀ ਇੱਕ ਪਾਸੇ ਜਾਂ ਦੂਜੇ ਪਾਸੇ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਨਜ਼ਰ ਆਊਗਾ, ਚਾਹੇ ਵੀਰ ਕੋਈ। ਆਹ ਦੇਖੋ ਜੀ, ਹੂੰ ਠੀਕ ਹੈ ਜੀ।
ਚਲੋ
ਬਿਲਕੁਲ ਜਿਹੜੀ ਆ ਦੋਸਤੋ ਸਹਿਜ ਸੁਭਾਅ ਵਾਲੀ ਹੈ, ਬਿਲਕੁਲ ਸਬਰਜੇ ਵਾਲੀ ਹੈ। ਤੇ ਤੋਰਾ ਤਾਰਾ ਤੁਸੀਂ ਵੇਖੋ, ਬਿਲਕੁਲ ਜਿਹੜਾ ਦੋਸਤੋ ਪੂਰੀ ਖਬਰਦਾਰ, ਤੇ ਚਾਲ ਢਾਲ ਜਿਹੜੀ ਆ ਮੱਝ ਦੀ ਕਾਫੀ ਵਧੀਆ, ਸੀਲ ਸਾਊ ਆ। ਤੇ ਬਾਕੀ ਆਪਦੀ ਤਿੱਪ ਕੇ, ਜੇਕਰ ਕੋਈ ਵੀਰ ਸੌਦਾ ਕਰਦਾ ਹੈ ਗੱਬਣ ਦਾ, ਤਾਂ ਤਿੱਪ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਆਹ ਦੇਖੋ ਜੀ, ਠੀਕ ਹੈ। ਇੱਥੋਂ ਤੱਕ ਜਿਹੜੇ ਦੋਸਤੋ ਨਾਗਣੇ ਬਾਈ ਗੁਰਵੰਤ ਹੋਰਾਂ ਦੇ ਕੋਲ ਮੱਝਾਂ ਸੀਗੀਆਂ, ਠੀਕ ਆ। ਤੇ ਇਸ
ਇਹਨੂੰ ਬੱਚੇ ਨੇ ਮੂੰਹ ਮਾਰਤਾ ਤੇ ਪਾਪੀ, ਇਹਨੂੰ ਬੱਚੇ ਨੇ ਮੂੰਹ ਮਾਰਤਾ ਤੇ ਪਾਪੀ ਆ ਵੇਖੋ।
ਆ ਹਾਂਜੀ ਆਹ ਹਾਂ ਹਾਂ ਠੀਕ ਆ।
ਹਾਂਜੀ,
ਤੇ ਇਹਦਾ ਗੁਰਵੰਤ ਕੀ ਲੈਣ ਦੇਣ ਰਹੂਗਾ ਗੱਬਣ ਮੱਝ ਦਾ?
ਇਹਦਾ ਮੁੱਲ ਵੀ ਜੀ ਪੈਂਹਠ ਹਜ਼ਾਰ, ਜਿਹੜਾ ਸਹੀ ਲੈ ਦੇ ਮੁੱਲ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ, ਠੀਕ ਆ ਜੀ।
ਹਾਂਜੀ ਹਾਂਜੀ।
ਚਲੋ ਪੈਂਹਠ ਹਜ਼ਾਰ ਦੀ ਜਿਹੜੀ ਆ ਦੋਸਤੋ ਇਹ ਮੱਝ ਲੈ ਤੇ ਆ, ਠੀਕ ਆ ਜੀ। ਆਪਦੀ ਤਿੱਪ ਕੇ ਤਸੱਲੀ ਕਰ ਲਓ। ਦੁੱਧ ਸੋਹਣਾ, ਬਾਕੀ ਉਮੀਦ ਚੰਗੀ ਵੀ ਦਸ ਤੋਂ ਬਾਹਰ ਵੀ ਚਵਾ ਦੂਗੀ। ਕਿੰਨਾ ਚਵਾਊਗੀ ਦੋਸਤੋ ਮੌਕੇ ਤੇ ਆ, ਅੱਗੇ ਸਮੇਂ ਤੇ ਛੱਡ ਦਿੰਦੇ ਆ। ਬਾਕੀ ਦੁੱਧ ਵਾਲੀ ਮੱਝ ਆ, ਜ਼ਰੂਰ ਤੁਸੀਂ ਖਰੀਦ ਲਿਓ, ਠੀਕ ਆ। ਇਸ ਤੋਂ ਬਾਅਦ ਇੱਕ ਵੈੜ ਦਿਖਾਉਣੇ ਆ ਦੋਸਤੋ, ਬਿਲਕੁਲ ਤਾਜ਼ੀ ਸੂਈ ਸਵਾਈ ਆ, ਵੱਡੀ ਵੈੜ ਆ, ਕੱਦ ਕਾਠ ਇਹ ਵੀ ਤਾਂ ਤੁਹਾਨੂੰ ਦਿਖਾਉਣੇ ਆ, ਕਾਫੀ ਸੋਹਣਾ ਬਖਾਲਾ ਬਖੂਲਾ ਭਾਂਡਾ ਕਾਫੀ ਚੰਗਾ। ਤੇ ਗੁਰਵੰਤ ਇਹ ਸੂਏ ਕਿੰਨਵੇਂ ਸੂਈ ਆ?
ਦੂਜਾ ਸੂਆ ਵੀਰ ਜੀ।
ਦੂਜੇ ਆ।
ਹਾਂਜੀ,
ਦਿਨ ਵੀਰ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਹੈ ਵੀਰ ਜੀ।
ਤੀਜਾ ਦਿਨ, ਠੀਕ ਹੈ।
ਹਾਂਜੀ
ਤੀਜਾ ਦਿਨ ਆ ਦੋਸਤੋ ਸੂਈ ਨੂੰ, ਸੁਬਾਹ ਦੂਜਾ ਦੱਸਦਾ ਹੈ ਜੀ।
ਹਾਂਜੀ, ਦੂਜਾ ਸੂਆ, ਮਗਰ ਵੱਛੀ।
ਮਗਰ ਬੱਚਾ ਇਹਦੇ ਫੀਮੇਲ ਕਾਫ ਆ, ਮਗਰ ਬੱਚੀ ਆ ਦੋਸਤੋ, ਵੱਛੀ ਆ ਮਗਰ, ਠੀਕ ਹੈ ਜੀ।
ਹਾਂਜੀ, ਵੱਛੀ। ਹਾਂਜੀ,
ਆਹ ਲਓ ਜੀ, ਠੀਕ ਹੈ, ਮਗਰ ਵੱਛੀ ਆ, ਸੈਕਿੰਡ ਟਾਈਮਰ ਆ, ਠੀਕ ਹੈ ਜੀ, ਸੈਕਿੰਡ ਵਿਆਹ ਤੇ ਵਿਆਹੀ ਆ ਦੋਸਤੋ, ਠੀਕ ਆ। ਤੇ ਆਹ ਅਡਰ ਕੁਆਲਿਟੀ ਦੇਖੋ ਜੀ, ਠੀਕ ਹੈ ਜੀ।
ਠੰਡੀ ਧੀਰੀ ਉਂਝ ਕੋਈ ਚੱਕਰ ਨਹੀਂ। ਆ ਵੇਖੋ, ਆ ਵੇਖੋ,
ਆਹ ਦੇਖੋ ਵੀ ਥਣ ਦਾ ਸਾਈਜ਼ ਵੇਖੋ ਦੋਸਤੋ, ਅਡਰ ਕੁਆਲਿਟੀ ਦੇਖੋ। ਆਹ ਦੇਖੋ ਜੀ, ਵਰਾ ਵੇਖ ਸਕਦੇ ਹੋ ਤੁਸੀਂ, ਇੱਕ ਨੰਬਰ ਜਿਹੜਾ ਵਰਾ ਹੈ।
ਆ ਵੇਖੋ ਚਵਾਈ,
ਆਹ ਮਗਰਲੇ ਥਣ ਕਰੋ ਚੈੱਕ ਜੀ, ਠੀਕ ਹੈ ਜੀ। ਵੀ ਬਿਲਕੁਲ ਜਮਾਂ ਕੰਮ ਲੋਟ ਆ, ਠੀਕ ਹੈ ਜੀ।
ਅਗਲੇ ਨਾਲ ਅਗਲੇ ਥਾਂ ਦੀ ਚਵਾਈ, ਪਿਛਲੇ ਨਾਲ ਪਿਛਲੇ ਦੀ।
ਆਹ ਲਓ ਜੀ, ਜਿਸ ਤਰ੍ਹਾਂ ਮਰਜ਼ੀ ਕਰ ਲਓ ਜੀ।
ਹਾਂਜੀ, ਇਹ ਆ ਇਹ ਨਹੀਂ ਚੱਕਰ ਕੋਈ, ਕਈਆਂ ਦੀ ਗਾਵਾਂ ਦੀ ਅਗਲੇ ਅਗਲੇ ਦੀ ਨਹੀਂ ਚਵਾਈ ਹੁੰਦੀ, ਅਗਲਾ ਪਿਛਲਾ ਫੜ ਕੇ ਚੋਣਾ ਪੈਂਦਾ।
ਹੂੰ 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 ਹੂੰ, ਸਹੀ ਹੈ, ਸਹੀ ਹੈ, ਠੀਕ ਹੈ।
ਹਾਂਜੀ,
ਤੇ ਗੁਰਵੰਤ ਵੀਰੇ ਚਲੋ ਇਹਨੂੰ ਵੀ ਤੋੜ ਕੇ ਦਿਖਾਈਏ ਇੱਕ ਵਾਰੀ। ਦੂਜਾ ਸੂਆ ਦੋਸਤੋ, ਤੇ ਦੋ ਕੁ ਦਿਨਾਂ ਦੀ, ਤੇ ਬੌਲਾ ਕਿੰਨਾ ਕੁ ਕਾਊਂਟ ਕੀਤਾ ਜੀ?
ਇਹਦੇ ਥੱਲੇ ਵੀਰ ਜੀ ਸੋਲਾਂ ਕਿਲੋ ਬੋਲਾ ਹੋਣਾ ਇਸ ਟਾਈਮ ਤੇ ਤਿਆਰ ਹੈ, ਸੋਲਾਂ ਜਿਹੜਾ ਕੰਡੇ ਵਾਲਾ।
ਸੋਲਾਂ ਕਿਲੋ।
ਹਾਂਜੀ,
ਹੂੰ ਲਓ ਜੀ, ਸੋਲਾਂ ਕਿਲੋ ਦੋਸਤੋ ਬੌਲਾ ਜਿਹੜਾ ਬਿਲਕੁਲ ਅੱਜ ਦੂਜੇ ਦਿਨ ਦੂਜੇ ਦਿਨ ਦੇ ਵਿੱਚ ਜਿਹੜਾ ਦੋਸਤੋ ਅਕਾਊਂਟ ਆ। ਦੋ ਕਿੰਨੇ ਦਿਨ ਹੋਏ ਦੱਸਿਆ ਨਾ?
ਆਹੋ, ਪਰਸੋਂ ਹੀ ਸੂਈ, ਤੀਜਾ ਦਿਨ ਅੱਜ।
ਪਰਸੋਂ, ਅੱਜ ਤੀਜਾ ਦਿਨ ਹੈ, ਠੀਕ ਹੈ।
ਹਾਂਜੀ
ਅੱਜ ਤੀਸਰਾ ਦਿਨ ਆ ਦੋਸਤੋ, ਤੀਜਾ ਦਿਨ ਹੈ।
ਹਾਂਜੀ,
ਤੇ ਪੰਦਰਾਂ ਤੋਂ ਪਲੱਸ ਸੋਲਾਂ, ਪੰਦਰਾਂ ਸੋਲਾਂ ਸੋਲਾਂ ਜਿਹੜਾ ਬਿਲਕੁਲ ਨੈਟ ਜਿਹੜਾ ਬੌਲਾ ਅੱਜ ਚੱਲਣ ਡਈ ਆ। ਸਟਾਰਟਿੰਗ ਜਿਹੜੀ ਇਹਦੀ ਆ ਪੰਦਰਾਂ ਤੋਂ ਪਲੱਸ ਸੋਲਾਂ ਸੋਲਾਂ ਤੇ ਜਿਹੜੀ ਆ ਦੋਸਤੋ ਹੁਣ ਚੱਲਣ ਡਈ ਆ, ਠੀਕ ਆ। ਤੇ ਗੁਰਵੰਤ ਕਿ ਡਿਮਾਂਡ ਦੂਜੀ ਕਿੰਨੀ ਕਹਿੰਦੀ ਕਰਾਂਗੇ ਆਪਾਂ, ਉਮੀਦ ਕਿੰਨੀ ਕੁ ਵੀਹ ਤੋਂ ਪਲੱਸ ਚੱਲੂਗੀ?
ਵੀਹ ਪਲੱਸ, ਵੀਹ ਪਲੱਸ ਹੀ ਦਊਗੀ ਵੀਰ ਜੀ।
ਹੂੰ ਲਓ ਜੀ,
ਹਾਂਜੀ, ਤੁਹਾਨੂੰ ਪਤਾ ਹੈ ਤੀਜੇ ਦਿਨ ਦੀ ਸੂਈ ਸੋਲਾਂ ਕਿਲੋ ਤੇ ਵਧਣਾ ਹੀ ਹੈ, ਘਟਣਾ ਥੋੜਾ।
ਬਿਲਕੁਲ।
ਹਾਂਜੀ,
ਲਓ ਵੀ ਭਰਾਵੋ,
ਠੰਡੀ ਧੀਰੀ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਡੱਕ ਕੇ
ਠੀਕ ਹੈ ਜੀ, ਠੀਕ ਹੈ। ਸੋ ਆਰਡਰ ਕੁਆਲਿਟੀ ਕਾਫੀ ਬੈਸਟ ਆ ਤੇ ਬਿਲਕੁਲ ਫੇਸ ਕੁਆਲਿਟੀ ਕਾਫੀ ਸੋਹਣੀ ਹੈ, ਠੀਕ ਆ ਜੀ। ਜਿਵੇਂ ਪੰਜ ਕਲਿਆਣੇ ਪਸ਼ੂ ਹੁੰਦੇ ਵੀ ਬਿਲਕੁਲ ਸਟੇਟ ਪਟਾ ਉਸੇ ਤਰ੍ਹਾਂ ਜਿਹੜੇ ਦੋਸਤੋ, ਠੀਕ ਆ। ਲੈਗ ਵੇਖ ਸਕਦੇ ਜੇ, ਆਰਡਰ ਕੁਆਲਿਟੀ ਹਰ ਇੱਕ ਜਿਹੜੀ ਚੀਜ਼ ਨੋਟ ਕਰ ਸਕਦਾ ਕੋਈ ਵੀਰ, ਤਸੱਲੀ ਵਾਲੀ ਹੈ, ਠੀਕ ਆ ਜੀ। ਮਗਰ ਵੀ ਵੱਛੀ ਆ ਤੇ ਸਟਾਰਟਿੰਗ ਵੀ ਚੰਗੀ ਆ ਬੌਲੇ ਤੇ, ਵੀਹ ਤੋਂ ਪਲੱਸ ਉਮੀਦ ਕਰ ਸਕਦੇ ਹਾਂ ਦੋਸਤੋ ਇਹੋ ਜਿਹੀ ਆਰਡਰ ਕੁਆਲਿਟੀ ਇਸ ਵੈੜ ਤੋਂ, ਠੀਕ ਆ ਜੀ। ਬਾਕੀ ਅੱਗੇ ਸਮੇਂ ਤੇ ਆਪਾਂ ਛੱਡ ਦਿੰਦੇ ਹਾਂ।
ਠੰਡੀ ਧੀਰੀ ਫਿਰ ਐਡੀ ਆ, ਕੋਈ ਵੰਗਾ ਪਾਉਣ ਦੀ ਲੋੜ ਨਹੀਂ ਗੀ, ਜਦੋਂ ਚੋਣ ਦੇ ਟਾਈਮ ਤੇ ਕਿਤੇ ਲੱਤ ਨਹੀਂ ਲਾਉਂਦੀ।
ਹੂੰ ਠੀਕ ਆ ਭਰਾ।
ਹਾਂਜੀ।
ਤੇ ਗੁਰਵੰਤ ਕਿੱਥੋਂ ਕੁ ਤੱਕ ਲੈ ਦੇ?
ਇਹਦਾ ਡਿਮਾਂਡ ਤਾਂ ਵੀਰ ਜੀ ਭਾਵੇਂ ਪਚਵੰਜਾ ਹਜ਼ਾਰ ਕਰ ਲਈਏ, ਭਾਵੇਂ ਬਵੰਜਾ ਕਰ ਲਈਏ, ਪਰ ਪੰਜਾਹ ਹਜ਼ਾਰ ਦੀ ਦੇ ਦਾਂਗੇ ਜਿਹੜੀ ਦੇ ਦੇਣੀ ਆਪਾਂ।
ਪੰਜਾਹ ਦੀ ਵੀ ਜੈਸ ਨੋ ਵਾਲੀ ਗੱਲ, ਇਹ ਸਾਰੀ ਕਸਰ ਨਿਕਲ ਗਈ ਜਿਹੜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਪੰਜਾਹ ਹਜ਼ਾਰ ਦੀ ਭਰਾਵੋ ਲੈ ਦੇ ਯੈਸ ਨੋ, ਠੀਕ ਆ। ਸੋ ਆਰਡਰ ਕੁਆਲਿਟੀ ਕਾਫੀ ਬੈਸਟ ਆ, ਥਣ ਥੁਣ ਪੂਰਾ ਮੁੱਠੀ ਹੱਥੀ ਚਵਾਈ ਆ, ਕਿਸੇ ਭੈਣ ਨੇ ਕਰਨੀ ਆ, ਵੀਰ ਨੇ ਕਰਨੀ ਆ ਚਵਾਈ, ਠੀਕ ਆ ਜੀ।
ਜਿਹੜਾ ਮਰਜ਼ੀ ਚੋ ਸਕਦਾ ਇਹਨੂੰ।
ਚਵਾਈ ਜਿੱਦਾਂ ਮਰਜ਼ੀ ਵਰਾ ਕੇ ਵੇਖੋ, ਠੀਕ ਆ ਜੀ, ਪੂਰੀ ਚਵਾਈ ਕਰਕੇ ਵੇਖੋ, ਤਸੱਲੀ ਕਰ ਲਿਓ, ਬਿਲਕੁਲ ਚਵਾਈ ਤੇ ਪਸ਼ੂ ਆ, ਤਸੱਲੀ ਕਰ ਲਿਓ, ਠੀਕ ਆ ਜੀ। ਪੰਜਾਹ ਹਜ਼ਾਰ ਦੇ ਵਿੱਚੋਂ ਕੋਈ ਛੋਟ ਛੱਪਾ ਮੌਕੇ ਦੀ ਖੇਡ ਆ, ਜੋ ਵੀ ਹੋਣਾ ਹੋਇਆ ਮਾਨਤਾਨ।
ਆਹ ਵੇਖੋ, ਕੋਈ ਠੰਡੀ ਤੇਰੀ, ਕੋਈ ਚੱਕਰ ਨਹੀਂ, ਕੋਈ ਛਾੜ ਮਾਰਨ ਵਾਲਾ ਚੱਕਰ ਨਹੀਂ ਇਹਦੇ ਅੱਗੇ ਛਾੜ ਮਾਰੂਗੀ
ਲਓ ਜੀ, ਠੀਕ ਹੈ ਜੀ। ਲਓ ਵੀ ਆਪ ਵੀ ਪਾਸੇ ਕਰੀ ਜਾਓਗੇ ਧੱਕੇ ਮਾਰ ਮਾਰ ਮੈਂ ਨਾ ਫਿਰ ਵੀ ਨਹੀਂ ਜਾਂਦੀ ਲੈ।
ਨਹੀਂ। ਹਾਂਜੀ, ਉਂਝ ਆਮ ਗਾਈ ਤੁਹਾਨੂੰ ਪਤਾ ਹੱਥ ਨਹੀਂ ਲਾਉਣ ਦਿੰਦੀ।
ਲਓ ਜੀ, ਠੀਕ ਆ ਜੀ। ਲੈ ਵੀ ਗੁਰਵੰਤ ਸਿੰਘ ਇਹ ਤਾਂ ਹੋ ਗਏ ਪਸ਼ੂ ਆਪਣੇ ਕੋਲ, ਤੇ ਨੰਬਰ ਬੋਲ ਦਈਏ ਆਪਣੇ ਵੀਰ।
ਹਾਂਜੀ। ਨੰਬਰ ਹੈਗਾ ਵੀ ਜੀ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਇਹ ਨੰਬਰ ਇੱਕ ਚੱਲਦਾ, ਇਹ ਤੇ WhatsApp ਚੱਲਦਾ।
ਹਾਂਜੀ, ਠੀਕ ਹੈ, ਇੱਕ ਹੀ ਨੰਬਰ ਹੈ ਜੀ, ਠੀਕ ਹੈ ਭਰਾ।
ਹਾਂਜੀ, ਇੱਕੋ ਹੀ।
ਸੋ ਦੋਸਤੋ ਇਹ ਸਨ ਬਾਈ ਗੁਰਵੰਤ ਮੇਰੇ ਨਾਲ ਪਿੰਡ ਮਹਿਮੂਦਪੁਰ, ਤੁਸੀਂ ਖਾਸ ਵਿਜ਼ਿਟ ਕਰ ਲਿਓ। ਪੰਜ ਨਗ ਦਿਖਾਦੇ ਆ, ਪੰਜਾਂ ਨਗਾਂ ਦੇ ਵਿੱਚੋਂ ਚਾਰ ਪਸ਼ੂ ਤਾਂ ਬਿਲਕੁਲ ਜਿਹੜੇ ਆ ਦੋਸਤੋ ਬੌਲੇ ਤੇ ਦੁੱਧ ਤੇ ਜਿਹੜੇ ਆ ਚੱਲਣ ਡਏ ਆ। ਇੱਕ ਮੱਝ ਬਿਲਕੁਲ ਗੱਭਣ ਆ, ਤਿਆਰੀ ਤੇ ਆ, ਜ਼ਰੂਰ ਤੁਸੀਂ ਉਹਦੇ ਬਾਰੇ ਵੀ ਗੱਲਬਾਤ ਕਰ ਲਿਓ, ਟਿੱਪ ਕੇ ਤਸੱਲੀ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।